ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਆਮ ਆਦਮੀ ਪਾਰਟੀ ਦੇ ਵੱਲੋਂ ਦੋ ਹੋਰ ਉਮੀਦਵਾਰਾਂ ਦੇ ਨਾਮ ਜਾਰੀ ਕਰ ਦਿੱਤੇ ਨੇ, ਜਿਨ੍ਹਾਂ ਨੂੰ ਟਿਕਟ ਦਿੱਤੀ ਗਈ ਹੈ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਹੁਸ਼ਿਆਰਪੁਰ ਤੋਂ ਡਾਕਟਰ ਰਾਜਕੁਮਾਰ ਚੱਬੇਵਾਲ ਨੂੰ ਉਮੀਦਵਾਰ ਵਜੋਂ ਮੈਦਾਨ ਦੇ ਵਿੱਚ ਉਤਾਰਿਆ ਜਾਏਗਾ ਤੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਸਿੰਘ ਕੰਗ ਨੂੰ ਟਿਕਟ ਦਿੱਤੀ ਗਈ ਹੈ। ਹੁਣ ਤੱਕ ਆਮ ਆਦਮੀ ਪਾਰਟੀ ਦੇ ਵੱਲੋਂ ਕੁੱਲ ਮਿਲਾ ਕੇ 9 ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕੀਤਾ ਜਾ ਚੁੱਕਿਆ ਹੈ।
ਆਮ ਆਦਮੀ ਪਾਰਟੀ ਵੱਲੋਂ ਆਪਣੇ ਵਰਕਰ ਅਤੇ ਚੀਫ ਸਪੋਕਸਪਰਸਨ ਮਾਲਵਿੰਦਰ ਸਿੰਘ ਕੰਗ ਨੂੰ ਸ੍ਰੀ ਅਨੰਦਪੁਰ ਸਾਹਿਬ ਸੀਟ ਤੋਂ ਜੋ ਉਮੀਦਵਾਰ ਬਣਾਇਆ। ਕੰਗ ਸਾਹਿਬ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਪਾਰਟੀ ਨੇ ਤੁਹਾਨੂੰ ਮਾਣ ਬਖਸ਼ਿਆ?
Thank you ਜੀ। ਸਭ ਤੋਂ ਪਹਿਲਾਂ ਤੇ ਪਾਰਟੀ ਲੀਡਰਸ਼ਿਪ ਦਾ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ ਬਹੁਤ ਧੰਨਵਾਦ। ਪਾਰਟੀ ਨੇ ਅੱਜ ਇੱਕ ਅਹਿਮ ਜ਼ਿੰਮੇਵਾਰੀ ਦਿੱਤੀ ਹੈ, ਮੈਂ ਪਾਰਟੀ ਦੀਆਂ ਉਮੀਦਾਂ ਤੇ ਪੂਰਾ ਖਰਾ ਉਤਰਨ ਦੀ ਕੋਸ਼ਿਸ਼ ਕਰਾਂ।
ਤੇ ਇਹ ਸੀਟ ਜਿਹੜੀ ਹੈਗੀ ਹੈ, ਆਪਾਂ ਕਹੀਏ ਕਿ ਪੰਥਕ ਸੀਟ ਮੰਨੀ ਜਾਂਦੀ ਹੈ, ਪੰਥਕ ਏਰੀਆ ਮੰਨਿਆ ਜਾਂਦਾ ਸ਼੍ਰੀ ਅਨੰਦਪੁਰ ਸਾਹਿਬ ਸੀਟ ਨੂੰ। ਅਕਾਲੀ ਦਲ ਔਰ ਕਾਂਗਰਸ ਜਿਹੜੀ ਹੈਗੀ ਉਹਦੇ ਕੋਲ ਰਹੀ ਹੈ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਸ਼੍ਰੀ ਅਨੰਦਪੁਰ ਸਾਹਿਬ ਤੋਂ ਜਿਸ ਤਰੀਕੇ ਨਾਲ ਭਾਈਚਾਰਕ ਸਾਂਝ ਔਰ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ ਦਾ ਜਿਹੜਾ ਸਿਧਾਂਤ ਹੈ, ਨਫ਼ਰਤ ਦੀ ਕੋਈ ਜਗ੍ਹਾ ਨਹੀਂ ਹੈ। ਸਾਰੇ ਭਾਈਚਾਰੇ ਮਿਲ ਕੇ ਹੀ ਗੁਰੂ ਸਾਹਿਬ ਦੀ ਜਿਹੜੀ ਅਸਲੀ ਸੋਚ ਹੈ ਉਹਦਾ ਪ੍ਰਗਟਾਵਾ ਕਰਦੇ ਆ। ਤਾਂ ਡੈਫੀਨਿਟਲੀ ਆਮ ਆਦਮੀ ਪਾਰਟੀ ਦੀ ਤੇ ਰਾਜਨੀਤੀ ਹੀ ਲੋਕ ਹਿੱਤ ਵਾਸਤੇ ਹੈ, ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦੀ ਹੈ, ਤਾਂ ਸਾਰਿਆਂ ਨੂੰ ਲੈ ਕੇ ਚੱਲਣ।
ਤੇ ਬੀਜੇਪੀ ਵੀ ਇਸ ਵਾਰ ਮੈਦਾਨ ਦੇ ਵਿੱਚ ਹੈਗੀ ਹੈ। ਬੀਜੇਪੀ ਕਹਿੰਦੀ ਹੈ ਕਿ ਇਹ ਜਿਹੜੀ ਪੂਰੀ ਬੈਲਟ ਹੈ ਅਨੰਦਪੁਰ ਸਾਹਿਬ ਦੀ ਸੀਟ ਨੂੰ, ਉਹ ਹਿੰਦੂ ਸੀਟ ਦੇਖ ਕੇ ਚੱਲਦੀ ਹੈ, ਤੇ ਇਸ ਗੱਲ ਨੂੰ ਲੈ ਕੇ ਉਹ ਪਹਿਲਾਂ ਵੀ ਉਹ ਇਸ ਦੀ ਡਿਮਾਂਡ ਕਰਦੇ ਰਹੇ ਹੈ।
ਦੇਖੋ, ਪੰਜਾਬ ਜਿਹੜੀ ਧਰਤੀ ਹੈ ਗੁਰੂਆਂ ਪੀਰਾਂ ਫਕੀਰਾਂ ਦੀ, ਮੈਂ ਪਹਿਲਾਂ ਜਿਸ ਤਰ੍ਹਾਂ ਕਿਹਾ ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਇੱਥੇ ਭਾਈਚਾਰਕ ਸਾਂਝ ਨੂੰ ਅਹਿਮੀਅਤ ਦਿੱਤੀ ਜਾਂਦੀ ਆ, ਫਿਰਕਿਆਂ ਨੂੰ ਨਹੀਂ। ਇਸ ਕਰਕੇ ਗੁਰੂਆਂ ਦਾ ਸੁਨੇਹਾ ਹੀ ਇਹ ਹੈ। ਸੋ ਅਸੀਂ ਆਮ ਆਦਮੀ ਪਾਰਟੀ ਸਾਰਿਆਂ ਦਾ ਸਤਿਕਾਰ ਕਰਦੀ ਹੈ, ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਆ। ਅਸੀਂ ਆਪਣੇ ਉਸ ਏਜੰਡੇ ਤੇ ਅੱਗੇ ਵਧਾਂਗੇ ਜੋ ਮਾਨ ਸਾਹਿਬ ਦੀ ਸਰਕਾਰ ਨੇ 2 ਸਾਲ 'ਚ ਲੋਕ ਹਿੱਤ ਵਾਸਤੇ ਕੰਮ ਕੀਤੇ ਆ, ਉਸ ਏਜੰਡੇ ਨੂੰ ਘਰ ਘਰ ਤੱਕ ਪਹੁੰਚਾਵਾਂਗੇ।
ਤੁਸੀਂ ਬਹੁਤ ਘੁੰਮੇ ਹੋ ਇਲਾਕੇ ਦੇ ਵਿੱਚ, ਕੀ ਲੱਗਦਾ ਲੋਕਾਂ ਦੀ ਕੀ ਡਿਮਾਂਡ ਹੈ ਜਿਹੜੀ ਆਪਾਂ ਲੈ ਕੇ ਜਾਵਾਂਗੇ ਲੋਕਾਂ ਦੀ ਪੂਰੀ ਕਰਾਂਗੇ?
ਦੇਖੋ, ਬੇਸਿਕਲੀ ਜਿਹੜੇ ਕਰਪਟ ਨਿਜ਼ਾਮ ਪਿਛਲੇ ਸਾਲਾਂ 'ਚ ਰਹੇ, ਲੋਕ ਉਹ ਤੋਂ ਦੁਖੀ ਸੀ। ਮਾਨ ਸਾਹਿਬ ਨੇ ਉਹ 'ਤੇ ਠੱਲ ਪਾਈ ਹੈ। ਨੌਜਵਾਨਾਂ ਨੂੰ ਮੈਰਿਟ ਦੇ ਆਧਾਰ ਤੇ ਨੌਕਰੀਆਂ ਦੇ ਕੇ ਇੱਕ ਨਵੀਂ ਸ਼ੁਰੂਆਤ ਕੀਤੀ ਹੈ। ਕਿਸਾਨੀ ਵਾਸਤੇ ਤਮਾਮ ਮਾਨ ਸਾਹਿਬ ਦੀ ਸਰਕਾਰ ਨੇ ਉਪਰਾਲੇ ਕੀਤੇ ਆ, ਜਿਹਦੇ ਨਾਲ ਕਿਸਾਨੀ ਮਜ਼ਬੂਤ ਹੋ ਰਹੀ ਹੈ। ਔਰ ਇਹ ਤਮਾਮ ਜਿਹੜੀਆਂ ਗੱਲਾਂ ਹੈ, ਇਹੀ ਪੰਜਾਬ ਨੂੰ ਬਿਹਤਰ ਬਣਾਉਣ 'ਚ ਅੱਗੇ ਵਧਦੀਆਂ। ਸੋ ਇਸ ਏਜੰਡੇ ਤੇ ਲੈ ਕੇ ਅਸੀਂ ਲੋਕਾਂ ਜਾਵਾਂਗੇ।
ਆਖਰੀ ਸਵਾਲ ਹੈ ਕਿ ਲੀਡਰਸ਼ਿਪ ਜ਼ਿਆਦਾਤਰ ਜੇਲ੍ਹ 'ਚ ਹੈਗੀ ਹੈ, ਤੇ ਉਸ ਨੂੰ ਲੈ ਕੇ ਜਿਹੜੀ ਕੰਪੇਨ ਹੈ ਉਹ ਕਿੱਦਾਂ ਚੱਲੇਗੀ? ਕੇਜਰੀਵਾਲ ਸਾਹਿਬ ਦੀ ਗੱਲ ਕਰੀਏ, ਮਨੀਸ਼ ਸਿਸੋਦੀਆ ਦੀ ਗੱਲ ਕਰੀਏ।
ਦੇਖੋ, ਬੀਜੇਪੀ ਦਾ ਮਕਸਦ ਤੇ ਇਹੀ ਸੀ, ਅਰਵਿੰਦ ਕੇਜਰੀਵਾਲ ਜੀ ਨੂੰ ਅੰਦਰ ਡੱਕ ਦਾਂਗੇ ਤੇ ਆਮ ਆਦਮੀ ਪਾਰਟੀ ਖਤਮ ਹੋ ਜਾਊਗੀ, ਲੇਕਿਨ ਹੋਇਆ ਉਲਟ। ਅਰਵਿੰਦ ਕੇਜਰੀਵਾਲ ਜੀ ਦੀ ਇਲੀਗਲ ਗ੍ਰਿਫਤਾਰੀ ਦੇ ਖਿਲਾਫ ਲੱਖਾਂ ਲੋਕ ਦਿੱਲੀ ਦੀਆਂ ਸੜਕਾਂ ਤੇ ਆਏ ਆ 2 ਦਿਨ ਪਹਿਲਾਂ ਰਾਮਲੀਲਾ ਮੈਦਾਨ ਤੇ। ਇਸ ਤੋਂ ਸਾਬਿਤ ਹੁੰਦਾ ਹੈ ਕਿ ਬੀਜੇਪੀ ਦੀ ਤਾਨਾਸ਼ਾਹੀ ਵਾਲੀ ਔਰ ਐਂਟੀ ਪੀਪਲ ਜਿਹੜੀ ਪੋਲਿਟਿਕਸ ਹੈ, ਉਹਨੂੰ ਲੋਕ ਨਕਾਰਨਗੇ ਔਰ ਆਮ ਆਦਮੀ ਪਾਰਟੀ ਦਾ, ਅਰਵਿੰਦ ਕੇਜਰੀਵਾਲ ਜੀ ਦਾ, ਮਾਨ ਸਾਹਿਬ ਦਾ ਜਿਹੜਾ ਪ੍ਰੋ ਪੀਪਲ ਏਜੰਡਾ ਹੈ, ਉਹਨੂੰ ਲੋਕ ਐਕਸੈਪਟ ਕਰਨਗੇ।
ਤੇ ਤੁਸੀਂ ਕਿਸ ਨੂੰ ਚੁਣੌਤੀ ਮੰਗਦੇ ਹੋ, ਕਾਂਗਰਸ ਨੂੰ, ਅਕਾਲੀ ਦਲ ਨੂੰ ਜਾਂ ਬੀਜੇਪੀ ਨੂੰ?
ਦੇਖੋ, ਇਹਨਾਂ ਲੋਕਾਂ ਨੇ, ਮੈਂ ਪਹਿਲਾਂ ਹੀ ਤੁਹਾਨੂੰ ਦੱਸਿਆ ਵੀ ਇਹ ਲੋਕਾਂ ਦੀ ਕ੍ਰੈਡੀਬਿਲਟੀ ਹੁਣ ਰਹੀ ਨਹੀਂ। ਇਹਨਾਂ ਲੋਕਾਂ ਨੇ ਲੰਮੇ ਸਮੇਂ ਤੱਕ ਪੰਜਾਬ ਤੇ ਰਾਜ ਕੀਤਾ ਹੈ, ਕਦੀ ਵੀ ਪੰਜਾਬ ਦੇ ਲੋਕਾਂ ਦੀ ਗੱਲ ਨਹੀਂ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਵੋਟਾਂ ਲੈ ਕੇ ਜਿੱਤ ਕੇ ਇਹਨਾਂ ਨੇ ਕਦੀ ਉਸ ਹਲਕੇ ਦੀ ਕੋਈ ਗੱਲ ਨਹੀਂ ਕੀਤੀ। ਸੋ ਇਹਨਾਂ ਲੋਕਾਂ ਨੂੰ ਆਲਰੇਡੀ ਪੰਜਾਬ ਦੇ ਲੋਕ ਨਕਾਰ ਚੁੱਕੇ ਆ। ਆਮ ਆਦਮੀ ਪਾਰਟੀ ਮਾਨ ਸਾਹਿਬ ਦੀਆਂ ਨੀਤੀਆਂ ਨੂੰ ਲੈ ਕੇ ਅਸੀਂ ਘਰ ਘਰ ਕੁੰਡਾ ਖੜਕਾਵਾਂਗੇ ਔਰ ਸਾਨੂੰ ਪੂਰੀ ਉਮੀਦ ਹੈ ਕਿ ਲੋਕ ਸਾਨੂੰ ਸਮਰਥਨ ਕਰਨਗੇ।
ਕੋਈ ਆਪਾਂ ਲੋਕਾਂ ਨੂੰ ਅਪੀਲ ਕਰਨੀ ਚਾਹੋ?
ਲੋਕਾਂ ਨੂੰ ਇਹੀ ਅਪੀਲ ਹੈ ਕਿ ਜੋ ਭਰੋਸਾ ਤੁਸੀਂ ਮਾਨ ਸਾਹਿਬ ਤੇ 2 ਸਾਲ ਪਹਿਲਾਂ ਦਿਖਾਇਆ ਸੀ ਆਮ ਆਦਮੀ ਪਾਰਟੀ ਤੇ, ਮਾਨ ਸਾਹਿਬ ਪੂਰੀ ਮਜ਼ਬੂਤੀ ਨਾਲ ਉਸ ਏਜੰਡੇ ਤੇ ਵਧ ਰਹੇ। ਅਸੀਂ ਉਹਨਾਂ ਦੇ ਸਿਪਾਹੀ ਹਾਂ। ਸਾਡੇ ਵਰਗੇ ਇੱਕ ਨਿਮਾਣੇ ਵਰਕਰ ਨੂੰ ਪਾਰਟੀ ਨੇ ਮੌਕਾ ਦਿੱਤਾ ਹੈ ਔਰ ਅਸੀਂ ਵੀ ਸਾਫ਼ ਸੁਥਰੀ ਔਰ ਲੋਕ ਹਿੱਤ ਦੀ ਰਾਜਨੀਤੀ 'ਚ ਲਗਾਤਾਰ ਅੱਗੇ ਵਧੇ ਹਾਂ ਔਰ ਤੇ ਭਰੋਸਾ ਰੱਖਦੇ ਹਾਂ ਤੇ ਲੋਕ ਸਾਨੂੰ ਸਮਰਥਨ ਕਰਨ, ਇਹੀ ਅਪੀਲ ਹੈ।
ਬਿਲਕੁਲ ਸਾਫ਼ ਸੁਥਰੀ ਰਾਜਨੀਤੀ ਨੂੰ ਲੈ ਕੇ ਅੱਗੇ ਵਧੇ ਹਾਂ ਤੇ ਇਸ ਵਾਰ ਵੀ ਉਸੇ ਨੂੰ ਲੈ ਕੇ ਅੱਗੇ ਜਾ ਰਹੇ ਹਾਂ, ਇਹ ਕਹਿਣਾ ਸੀਗਾ ਮਾਲਵਿੰਦਰ ਸਿੰਘ ਕੰਗ ਦਾ। ਕੈਮਰਾ ਪਰਸਨ ਗੁਰਸ਼ਰਨ ਸਿੰਘ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।